ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ।
ਸੂਰਜ ਦੀ ਪੂਜਾ ਦਾ ਤਿਉਹਾਰ ਛੇਵੀਂ ਪੂਜਾ ਨੂੰ ਲੈ ਕੇ ਸ਼ਹਿਰ ਵਿੱਚ ਛਠ ਘਾਟ ਸਜਾਏ ਜਾ ਚੁੱਕੇ ਹਨ। ਇਸ ਸੰਬੰਧੀ ਨਹਿਰਾਂ ਵਿੱਚ ਪਾਣੀ ਪਹੁੰਚਾ ਦਿੱਤਾ ਗਿਆ ਹੈ, ਜਦੋਂ ਕਿ ਛਠ ਘਾਟਾਂ ਦੇ ਨੇੜੇ ਸਟਰੀਟ ਲਾਈਟਾਂ ਨੂੰ ਦਰੁਸਤ ਕਰਨ ਦਾ ਕੰਮ ਐਤਵਾਰ ਨੂੰ ਕੀਤਾ ਗਿਆ ਹੈ। ਸੋਮਵਾਰ ਨੂੰ ਅਸਤ ਹੋ ਰਹੇ ਸੂਰਜ ਨੂੰ ਅਰਘ ਦੇ ਕੇ ਛੇਵੀਂ ਪੂਜਾ ਅਤੇ ਵਰਤ ਦੀ ਮਹੱਤਵਪੂਰਨ ਰਸਮ ਪੂਰੀ ਕੀਤੀ ਜਾਵੇਗੀ। ਇਸ ਲਈ ਇੱਕ ਦਿਨ ਪਹਿਲਾਂ ਛਠ ਘਾਟਾਂ ਦੇ ਕੰਢਿਆਂ ਤੇ ਛੋਟੇ ਘਾਟ ਤਿਆਰ ਕਰਨ ਦਾ ਕੰਮ ਦਿਨ ਭਰ ਚੱਲਦਾ ਰਿਹਾ। ਇਸ ਦੌਰਾਨ ਐਤਵਾਰ ਨੂੰ ਖਰਨਾ ਦੀ ਰਸਮ ਵੀ ਅਦਾ ਕੀਤੀ ਗਈ, ਜਿਸ ਵਿੱਚ ਛਠ ਵਰਤ ਰੱਖਣ ਵਾਲੇ ਸ਼ਰਧਾਲੂਆਂ ਨੇ ਘਰ ਵਿੱਚ ਚੁੱਲ੍ਹੇ ਤੇ ਵੱਖ-ਵੱਖ ਪਕਵਾਨਾਂ ਅਤੇ ਆਟੇ ਦੀ ਰੋਟੀ ਘਿਓ ਨਾਲ ਤਿਆਰ ਕਰਕੇ ਪ੍ਰਸਾਦ ਵਜੋਂ ਗ੍ਰਹਿਣ ਕੀਤਾ। ਛਠ ਪੂਜਾ ਨੂੰ ਲੈ ਕੇ ਸ਼ਹਿਰ ਵਿੱਚ ਛਠ ਘਾਟਾਂ ਤੇ ਵਿਆਪਕ ਤੌਰ ਤੇ ਤਿਆਰੀਆਂ ਕੀਤੀਆਂ ਗਈਆਂ ਹਨ। ਇਸ ਦੌਰਾਨ ਛਠ ਵਰਤ ਪੂਰਾ ਕਰਨ ਲਈ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸਜਾਏ ਗਏ ਛਠ ਘਾਟਾਂ ਤੇ ਦਿਨ ਭਰ ਖਰੀਦਦਾਰੀ ਕੀਤੀ ਗਈ। ਸ਼ੁਰੂਆਤ ਵਿੱਚ ਸਿੱਧ ਸ਼ਕਤੀ ਪੀਠ ਸ਼੍ਰੀ ਦੇਵੀ ਤਲਾਬ ਮੰਦਰ, ਫੋਕਲ ਪੁਆਇੰਟ ਸਥਿਤ ਬੇਅੰਤ ਸਿੰਘ ਪਾਰਕ, ਗਦਈਪੁਰ ਨਹਿਰ, ਬਸਤੀ ਬਾਵਾ ਖੇਲ ਨਹਿਰ, ਕਬੀਰ ਨਗਰ ਨਹਿਰ, ਸੰਜੇ ਗਾਂਧੀ ਨਗਰ ਅਤੇ ਬਸਤੀ ਬਾਵਾ ਖੇਲ ਨਹਿਰ ਦੇ ਨੇੜੇ ਬਣਾਏ ਗਏ ਛਠ ਘਾਟਾਂ ਤੇ ਪੂਰੀ ਹੋਣ ਵਾਲੀ ਛਠ ਪੂਜਾ ਸ਼ਹਿਰ ਦੇ ਹਰ ਕੋਨੇ ਵਿੱਚ ਹੋ ਰਹੀ ਹੈ। ਇੱਥੇ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਛਠ ਵਰਤ ਦੌਰਾਨ ਅਸਤ ਅਤੇ ਉਦੇ ਹੋ ਰਹੇ ਸੂਰਜ ਨੂੰ ਅਰਘ ਦੇ ਕੇ ਵਰਤ ਪੂਰਾ ਕਰਦੇ ਹਨ। ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ, Punjabi Jagran.